ਆਈ ਚਾਦਰ ਵਿਛਾ ਦਿੰਨੀ ਆ, ਘੜੀ ਦੀ ਘੜੀ ਵਿਛਾਉਣੀ ਆ ਤੇ ਬਾਅਦ ਚ ਮੈਂ ਚੁੱਕ ਲੈਣੀ ਆ। ਕਿਤੇ ਇਹ ਨਾ ਕਹਿਣ ਵੀ ਚਾਦਰ ਸੋਹਣੀ ਨਹੀਂ ਵਿਛਾਈ ਤੇ ਮੈਂ ਕਿੱਥੇ ਬਵਾਂ, ਕਿਉਂਕਿ ਉਹਨਾਂ ਨੂੰ ਨਾ ਗੰਦੇ ਜਿਹੇ ਥਾਂ ਬਹਿਣ ਦੀ ਆਦਤ ਨਹੀਂ ਆ। ਮੰਮੀ ਨੂੰ ਕਿਹਾ ਵੀ ਆ ਕਿ ਮੰਮੀ ਚਾਹ ਪਾਣੀ ਨਾ ਤੁਸੀਂ ਥੱਲੇ ਉਤਰ ਕੇ ਪੀ ਲਿਆ ਕਰੋ, ਮੰਮੀ ਨੂੰ ਕਿਹੜਾ ਲੱਗਦੀ ਆ। ਸਰਾਣੇ ਚੁੱਕ ਹੀ ਦਿੰਨੀ ਆ, ਕਵਰ ਤੇ ਦੇ ਨਾਲ ਦੇ ਹੈ ਨਹੀਂ। ਚਲ ਵੇਖਾਂ ਦਫਾ ਦਫ ਹੋਰ ਕੋਈ ਕੰਮ ਬਾਹਰੇ ਰੱਖ ਦਿੰਨੀ ਛਾੜ ਛੂੜ ਚੱਜ ਨਾ ਪਾਉਣਾ, ਪਤਾ ਕੀ ਖਲਾਰਾ ਜਿਹਾ ਨਾ ਸਮੇਟਿਆ ਜਾਊਗਾ। ਲੈ ਸੂਟ ਏਦਾਂ ਹੀ ਕਰ ਕਰਕੇ ਪ੍ਰੈਸ ਤੇ ਮੰਮੀ ਨੇ ਰੱਖੇ ਆ, ਕੋਈ ਹਾਲ ਨਹੀਂ ਸਾਡੇ ਘਰ ਦਾ। ਚੱਲ ਢੱਕ ਦਿੱਤੇ ਆ ਘੜੀ ਦੀ ਘੜੀ, ਕੋਈ ਗੱਲ ਨਹੀਂ, ਮੁੜ ਕੇ ਜਿੱਦਾਂ ਮਰਜ਼ੀ ਕਰਨ। ਬਸ ਉਹਨਾਂ ਨੇ ਕਿਹੜਾ ਇੰਨਾ ਚਿਰ ਬਹਿਣਾ ਵਾ, ਲੋਹੜੀ ਦੇ ਕੇ ਤੇ ਉਸੇ ਵੇਲੇ ਉਹਨਾਂ ਭੱਜ ਜਾਣਾ ਵਾ ਮੁੜ ਕੇ। ਆ ਗਏ ਪਾਪਾ ਤੁਸੀਂ ਸਮਾਨ ਲੈ ਕੇ?
ਹਾਂਜੀ ਸ਼ਮੀ ਪੁੱਤ ਇਹ ਰਸਗੁੱਲੇ ਤੇ ਵੇਸਣ ਵਧੀਆ ਲਿਆਇਆ ਮੈਂ।
ਲਓ ਪਾਪਾ, ਸ਼ੁਕਰ ਆ ਵਧੀਆ ਆ ਨਾ ਮਠਿਆਈ, ਚੱਖ ਕੇ ਵੇਖੀ ਸੀ ਤੁਸੀਂ?
ਹਾਂਜੀ। ਨਹੀਂ ਮੈਂ ਚੱਕ ਕੇ ਤੇ ਨਹੀਂ ਵੇਖੀ ਉਹ ਭਾਈ ਕਹਿੰਦਾ ਵੀ ਵਧੀਆ ਵਾ ਵੇਖ ਕੇ ਲਿਆਇਆ ਮੈਂ ਤਾਂ।
ਪਾਪਾ ਥੋੜੀ ਖਾ ਕੇ ਵੇਖ ਲੈਣੀ ਸੀ, ਤਾਜੀ ਤਾਜੀ ਚਾਹੀਦੀ ਆ, ਕਿਤੇ ਬਈ ਮਠਿਆਈ ਨਾ ਦੇ ਦੇ।
ਚਲੋ। ਨਹੀਂ ਉਹ ਉਹ ਜਾਣ ਪਛਾਣ ਵਾਲਾ ਵਾ ਤੇ ਸਹੀ ਚੀਜ਼ ਦਊਗਾ ਇਹੋ ਜਿਹੀ ਗੱਲ ਨਹੀਂ। ਤੇ ਆਹ ਬਿਸਕੁਟ ਤੇ ਹੋਰ ਸਮਾਨ ਹੀ ਜਿੰਨੇ ਤੂੰ ਪੈਸੇ ਦਿੱਤੇ ਸੀ ਉਹਨਾਂ ਦੇ ਮ- ਕੋਈ ਕੁਛ ਵੀ ਨਹੀਂ ਆਇਆ ਤੇ ਮੈਂ ਆਪਣੇ ਕੋਲ ਪੈਸੇ ਪਾ- ਪਾਏ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪਣੇ ਕੋਲੋਂ ਪਾਤੇ ਨਾ, ਸਮਾਨ ਤਾਂ ਸਾਰਾ ਲੈਣ ਦਾ ਵਾ ਨਾ।
ਹਾਂਜੀ ਹਾਂਜੀ ਆ ਗਿਆ।
ਚਲੋ ਸ਼ੁਕਰ ਆ ਤੁਸੀਂ ਪਾਪਾ ਆਪਣੇ ਕੋਲੋਂ ਪੈਸੇ ਪਾ ਕੇ ਸਮਾਨ ਤੇ ਪੂਰਾ ਲਿਆਂਦਾ, ਪਨੀਰ ਲੈਂਦਾ ਨਾਲੇ 100 150 ਦਾ।
ਹਾਂਜੀ। ਪਨੀਰ ਆ ਲਿਆਂਦਾ।
ਚਲੋ ਠੀਕ ਹੈ, ਸ਼ੁਕਰ ਆ ਸਾਰਾ ਸਮਾਨ ਆ ਗਿਆ। ਮੈਂ ਨਾ ਹੁਣ ਰੱਖ ਲਵਾਂ ਤੇ ਪਲੇਟਾਂ ਪਲੂਟਾਂ ਐ ਤਿਆਰ ਕਰ ਲਾਂ। ਚੱਲ ਮੈਂ ਜਾਵਾਂ।
ਉਹ ਸ਼ਮੀ ਤੇਰੀ ਮਾਂ ਨਹੀਂ ਦਿਸਣ ਡਈ ਕਿੱਥੇ ਆ?
ਹਾਂਜੀ। ਮੰਮੀ ਸ਼ਾਇਦ ਬਾਹਰ ਖਲੋਤੇ ਹੋਣੇ ਆ ਕਿਸੇ ਦੇ ਲਾਗੇ, ਕਿਸੇ ਜਨਾਨੀ ਲਾਗੇ, ਤੇ ਜਾਂ ਗਵਾਂਢੀਆਂ ਦੇ ਘਰੇ ਨਾ ਚਲ ਗਏ ਹੋਣ। ਮੈਂ ਵੀ ਭਾਂਡੇ ਭੁੰਡੇ ਕਹਿਣ ਦੀ ਸੀ ਨਾ ਥੋੜੇ ਲਿਆਉਣ ਵਾਲੇ ਆ, ਕੋਈ ਪਤਾ ਨਹੀਂ ਫੜਨ ਚਲ ਗਏ ਹੋਣ। ਚਲੋ ਪਾਪਾ ਤੁਸੀਂ ਬੈਠੋ 2 ਮਿੰਟ ਮੈਂ ਆਈ ਜੇ।
ਇੱਧਰ ਆ ਸ਼ੰਮੀ ਤੂੰ ਕਿੱਧਰ ਤੁਰੀ ਫਿਰਦੀ ਐ?
ਮੰਮੀ
ਭੱਜੀ ਫਿਰਦੀ ਭੱਜੀ ਫਿਰਦੀ ਕਦੀ ਐ ਨੂੰ ਕਦੀ ਆਹ ਨੂੰ।
ਮੰਮੀ ਤੁਸੀਂ ਆ ਗਏ, ਤੁਸੀਂ ਕਿੱਥੇ ਗਏ ਸੀ?
ਮੈਂ ਕਿਸੇ ਦੇ ਘਰ ਗਈ ਹਾਂ ਤੇ ਤੂੰ ਮਗਰੋਂ ਹੀ ਇੱਧਰ ਜਾ ਉੱਧਰ ਜਾ ਉੱਧਰ ਜਾ। ਤੇਰਾ ਪਤਾ ਹੀ ਨੀ ਲੱਗਦਾ ਕਿੱਧਰ ਤੁਰੀ ਫਿਰਦੀ ਐ।
ਮੰਮੀ ਮੈਂ ਨਾ ਉਹ ਦੀਦੀ ਕੋਠੇ ਵਾਲੀ ਹੈ ਨਾ ਲਾਗੇ, ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਮੈਨੂੰ ਚੁਬਾਰੇ ਚੋਂ ਥੋੜਾ ਜਿਹਾ ਸਮਾਨ ਫੜਾ ਦਿਓ, ਮੈਂ ਚੁਬਾਰੇ ਚੋਂ ਫਿਰ ਮੈਂ ਤੁਹਾਨੂੰ ਫੜਾ ਦੂੰਗੀ।
ਤੂੰ ਟਲੀ ਨਹੀਂ ਆਪਣੀ ਗੱਲ ਤੋਂ ਹਨਾ ਵੀ ਮੰਮੀ ਨੇ ਕੀ ਕਿਹਾ ਮੈਨੂੰ ਵੀ ਨਾ ਲਿਆ ਜਾਂ ਨਾ। ਚੱਲ ਤੇਰੀ ਮਰਜ਼ੀ ਜਿੱਦਾਂ ਮਰਜ਼ੀ ਕਰੀ ਜਾ।
ਮੰਮੀ ਆਪਣੇ ਘਰ ਚੰਗੇ ਕੱਪ ਨਹੀਂ ਹੈਗੇ, ਕਾਦੇ ਚ ਚਾਹ ਦਵਾਂਗੇ ਭਾਬੀ ਜੀ ਨੂੰ?
ਤੇਰੀ ਭਰਜਾਈ ਨੇ ਆਉਣਾ ਭਾਬੀ ਨੇ ਆਉਣਾ ਕਿ ਕਿਸੇ ਮਿਨਿਸਟਰ ਨੇ ਆਉਣਾ ਇੱਥੇ?
ਚੱਲ ਲੈ ਆਈ ਆ ਤੇ ਕੋਈ ਗੱਲ ਨਹੀਂ ਚੱਲ ਕੋਈ ਗੱਲ ਨਹੀਂ।
ਉਹਨੇ ਆਪਣੀ ਮਰਜ਼ੀ ਕਰਨੀ ਆ ਕਰ ਲਈ ਆ ਚੱਲ ਕਰ ਲਾ ਰੱਖ ਜਾ।
ਮੰਮੀ ਜੀ 2 ਮਿੰਟ ਬਸ ਅਸੀਂ ਭਾਂਡੇ ਵਰਤਨੇ ਆ, ਫਿਰ ਮੈਂ ਸਾਰੇ ਭਾਂਡੇ ਉਹਨਾਂ ਦੇ ਨਾ ਉੱਥੇ ਫੜਾਵਾਂਗੀ ਉਹਨਾਂ ਨੂੰ, ਅਸੀਂ ਕਿਹੜਾ ਪੱਕੇ ਰੱਖਣੇ ਆ।
ਤੇ ਲੋਕਾਂ ਨੇ ਵੇਖ ਹੀ ਲਿਆ ਨਾ ਵੀ ਭਾਂਡੇ ਇਕੱਠੇ ਕਰਦੀ ਫਿਰਦੀ ਇਹਦੀ ਭਰਜਾਈ ਨੇ ਆਉਣਾ ਲੋਕਾਂ ਘਰੋਂ ਮੰਗ ਕੇ ਤੇ ਚਾਵਾਂ ਪਿਉਂਦੀ ਫਿਰਦੀ ਭਾਂਡੇ।
ਨਹੀਂ ਮੰਮੀ ਜੀ, ਮੈਂ ਦੀਦੀ ਨੂੰ ਕਹਿਤਾ ਸੀ ਕਿ ਦੀਦੀ ਕਿਸੇ ਨੂੰ ਦੱਸਿਓ ਨਾ, ਬਸ ਤੁਹਾਡੇ ਮੇਰੇ 'ਚ ਗੱਲ ਰਵੇ, ਉੱਪਰੋਂ ਦੀ ਤੁਹਾਨੂੰ ਮੈਂ ਫੇਰ ਭਾਂਡੇ ਫੜਾ ਦਾਂਗੀ, ਉਹ ਉੱਪਰ ਹੀ ਤੇ ਰਹਿੰਦੇ ਪੋਰਸ਼ਨ 'ਚ।
ਚੱਲ ਤੇਰੀ ਮਰਜ਼ੀ ਜਿੱਦਾਂ ਤੈਨੂੰ ਚੰਗਾ ਲੱਗਦਾ ਕਰੀ ਜਾ। ਭਰਜਾਈ ਨੇ ਪ- ਭਰਜਾਈ ਨੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਚੱਲ ਲੈ ਆਈ, ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਨਾ ਮੰਮੀ
ਚੱਲ ਕੋਈ
ਇਹਨੂੰ ਤੇ ਵਕਤ ਪਾਇਆ ਨਾ ਭਰਜਾਈ ਨੇ।
ਏਦਾਂ ਨਾ ਕਹੋ ਤੁਸੀਂ, ਆਉਣਗੇ ਜ਼ਰੂਰ।
ਹਾਂ।
ਚੱਲ ਵੇਖ ਲਾਂਗੇ ਜਦੋਂ ਆਉਣਗੇ ਵੇਖੀ ਜਾਊਗੀ। ਤੂੰ ਜਾ ਕਰ ਜੋ ਕਰਨ ਡਈ ਤੇਰੀ ਮਰਜ਼ੀ।
ਮੰਮੀ ਉਹ ਜਿਹੜੀਆਂ ਇੱਕ ਦੋ ਟੈਚੀ ਰਹਿ ਗਈਆਂ ਉਹਨਾਂ ਛਾੜ ਆਪਣੇ ਚਿੱਟੇ ਹੋਰ ਹੋਣੇ ਆ, ਉਹ ਵੇਖੋ ਤੁਸੀਂ ਉੱਤੇ ਪਾ ਦਿਓ ਦਵਾ ਦਵਾ, ਛੇਤੀ ਕਰੋ। ਤੇ ਮੰਮੀ ਮੈਂ ਰਸੋਈ 'ਚ ਰਸੋਈ 'ਚ ਥੋੜਾ ਜਿਹਾ ਕੱਪੜਾ ਕੁੱਪੜਾ ਮਾਰ ਲਾਂ, ਸਫਾਈ ਕਰ ਲਾਂ।
ਤੂੰ ਤੇ ਵਕਤ ਨੂੰ ਫੜਿਆ ਸਾਨੂੰ ਭਰਜਾਈ ਨੇ ਕਾਹਦਾ ਆਉਣਾ ਵਾ? ਕਦੀ ਇਹਦੇ ਛਾੜ ਸਿੱਧੇ ਕਰੋ ਕਦੀ ਇਹਨੂੰ ਚੌ ਲਿਆ ਦੋ ਕਦੀ ਇਹਨੂੰ ਆਹ ਲਿਆ ਦੋ। ਇਹਦਾ ਨਹੀਂ ਪਤਾ ਲੱਗਦਾ ਕਿਤੇ ਮੈਨੂੰ ਤੇ। ਇਹਨੇ ਵਕਤ ਪਾਇਆ ਭਰਜਾਈ ਨੇ ਆਉਣਾ ਭਰਜਾਈ ਨੇ ਇਹਨੂੰ ਪਤਾ ਨਹੀਂ ਕੀ ਦੇ ਜਾਣਾ ਵਾ ਇਹਦੀ ਨੀ ਮੈਨੂੰ ਸਮਝ ਲੱਗਦੀ। ਖਲਾਰਾ ਪਿਆ ਫਲਾਨ ਪਿਆ। ਆ ਲੈ ਭਰਜਾਈ ਆ ਜੇ ਤੇਰੀ। ਠੀਕ ਹੈ ਆ ਲੋ ਰੱਖਤਾ ਮੈਂ ਪਤਾ ਨਹੀਂ ਕੀ ਕੀ ਕਰਦੀ ਫਿਰਦੀ ਏ ਕੁੜੀ ਕਿਤੇ ਸਰਾਣੇ ਰੱਖ ਦਿੰਦੀ ਏ ਕਿਤੇ ਕੁਛ ਕਰ ਦਿੰਦੀ ਏ। ਖਲਾਰੇ ਆਪ ਪਾ ਦਿੰਦੀ ਤੇ ਕਹਿੰਦੀ ਸਾਨੂੰ ਆ ਸਾਂਭੋ ਖਲਾਰੇ ਇਹਦੇ। ਸਾਂਭਿਆ ਤੇ ਹੋਇਆ ਹੁਣ ਹੋਰ ਇੱਥੇ ਕੀ ਕਰਾਂ ਚੰਗੇ ਭਲੇ ਆ। ਆਉਣ ਦੇ ਭਰਜਾਈ ਨੂੰ ਆਉਣਾ ਤੇ। ਮੈਂ ਕੀ ਕਰਾਂ।
ਚੱਲ ਜਲਦੀ ਆ ਗਿਆ ਪੁੱਤ।
ਕੋਈ ਨਹੀਂ ਡੈਡੀ ਸਿਹਤ ਹੀ ਨਹੀਂ ਠੀਕ ਹੀ
ਕੀ ਗੱਲ ਹੈ?
ਉਦਾਂ ਹੀ ਸਰੀਰ ਜਿਹਾ ਨਹੀਂ ਸੈੱਟ।
ਦਵਾਈ ਦਵੂਈ ਲੈਣੀ ਸੀ ਬੇਟਾ।
ਦਵਾਈ ਕੋਈ ਨਹੀਂ ਲੈ ਆਉਣਾ ਹੁਣ। ਮੰਮੀ ਸ਼ੰਮੀ ਕਿੱਥੇ ਆ?
ਉਧਰ ਨੂੰ ਗਈ ਪੁੱਤ ਭੱਜੀ ਫਿਰਨ ਦੀ ਉਹਦੀ ਭਰਜਾਈ ਨੇ ਆਉਣਾ ਵਾ।
ਕਿਹਦੀ ਭਰਜਾਈ ਨੇ ਆਉਣਾ?
ਸ਼ੰਮੀ ਦੀ ਨੇ ਤੈਨੂੰ ਨਹੀਂ ਪਤਾ?
ਮੇਰੀ
ਨਾ ਮੈਨੂੰ ਨਹੀਂ ਪਤਾ।
ਸ਼ੰਮੀ ਕਹਿਣ ਡਈ ਮੇਰੀ ਭਰਜਾਈ ਨੇ ਆਉਣਾ ਵਾ।
ਕਿੱਥੇ ਗਈ ਸ਼ੰਮੀ?
ਆ ਜਾਂਦੀ ਆਵਾਜ਼ ਮਾਰ।
ਮੇਰੀ ਗੱਲ ਸੁਣੋ ਜੀ, ਅੱਜ ਇੰਨੀ ਛੇਤੀ ਆ ਗਏ ਤੁਸੀਂ?
ਉਦਾਂ ਹੀ ਆ ਸਰੀਰ ਜਿਹਾ ਨਹੀਂ ਸੈੱਟ ਮੇਰਾ ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਛੁੱਟੀ ਦੇ ਦਿਓ ਮੈਂ ਘਰੇ ਜਾਣਾ ਵਾ ਮੇਰਾ ਸਰੀਰ ਜਿਹਾ ਨਹੀਂ ਸੈੱਟ।
ਤੇ ਦਵਾਈ ਦੂਈ ਲੈ ਆਉਣੀ ਸੀ ਜੇ ਨਹੀਂ ਠੀਕ ਤੇ, ਤੇ ਜਾਂ ਫਿਰ ਮੈਂ ਚਾਹ ਦਾ ਕੱਪ ਬਣਾ ਦਿੰਨੀ ਆ।
ਆਹੋ ਚਾਹ ਦਾ ਕੱਪ ਬਣਾ ਦੇ ਉਹਨੂੰ ਬਸ ਸਿਰ ਬਹੁਤ ਜ਼ਿਆਦਾ ਪੀੜ ਦਿਆ ਹੁਣ। ਚਾਹ ਨਾਲ ਥੋੜਾ ਜਿਹਾ ਠੀਕ ਜਿਹਾ ਰਹੂਗਾ।
ਮੈਂ ਸੋਚਣ ਦੀ ਵੈਸੇ ਭਾਬੀ ਵੀ ਆਉਣ ਹੀ ਵਾਲੇ ਆ, ਇਕੱਠੀ ਚਾਹ ਪੀ ਲਿਓ ਭਾਬੀ ਦੇ ਨਾਲ ਹੀ, ਆਉਣ ਹੀ ਵਾਲੇ ਨੇ ਬਸ। ਕਿ ਬਣਾ ਦਾਂ ਦੱਸੋ?
ਬਣਾ ਦੇ ਪਹਿਲਾਂ ਮੈਨੂੰ ਚਾਹ।
ਭਾਬੀ? ਇਹਦੀ ਕਿਹੜੀ ਭਾਬੀ ਲੱਗੀ ਆਉਣ? ਆ ਮੇਰੀ ਗੱਲ ਸੁਣ, ਕਿਹੜੀ ਭਾਬੀ ਲੱਗੀ ਆਉਣ ਤੇਰੀ? ਆ ਬੜਾ ਸਮਾਨ ਸਮੂਨ ਲਿਆਂਦਾ, ਆ ਕੀ ਲਿਆਂਦਾ? ਆ ਕਿੱਥੋਂ ਲਿਆਂਦਾ ਇੰਨਾ ਸਮਾਨ? ਕਿੱਥੋਂ ਆਏ ਪੈਸੇ ਇਹਦੇ? ਕਿਹੜੀ ਭਾਬੀ ਲੱਗੀ ਆਉਣ ਤੇਰੀ, ਮੈਨੂੰ ਦੱਸੀ ਮਾੜਾ ਜਿਹਾ।
ਕੀ ਹੋ ਗਿਆ ਤੁਹਾਨੂੰ? ਕਹਿਣ ਤੇ ਨਹੀਂ ਆ ਵੀ ਭਾਬੀ ਆਉਣ ਲੱਗੀ ਆ, ਐਡਾ ਭੜਕਣ ਕਾ ਤੋੜੇ ਜੇ?
ਕਿਹੜੀ ਲੱਗੀ ਭਾਬੀ ਆਉਣ ਤੇਰੀ?
ਕਿੰਨੀਆਂ ਕੁ ਮੇਰੀਆਂ ਭਰਜਾਈਆਂ ਵਾ? ਆ ਸਵਾ ਲੱਖ ਤੇ ਮੇਰੀ ਭਰਜਾਈ ਆ ਸੁੱਖ ਸੁੱਖਾਂ ਦੀ।
ਆਹ ਸਵਾ ਲੱਖ ਭਰਜਾਈ ਕਰੇ, ਤੂੰ ਤੇ ਐ ਤਿਆਰੀਆਂ ਕੀਤੀਆਂ ਕਰੇ ਲੰਡਨ ਦੀ ਮਹਾਰਾਣੀ ਲੱਗੀ ਆਉਣ। ਬੋਲਦੀ ਨਹੀਂ ਹੁਣ।
ਤੇ ਕੀ ਕਰਾਂ, ਜੇ ਕਹਿੰਦੇ ਆ ਵੀ ਲੋਹੜੀ ਲੈ ਕੇ ਅਸੀਂ ਆਉਣ ਲੱਗੇ ਆ ਤੇ ਨਾ ਤਿਆਰੀ ਕਰਾਂ?
ਕੀ ਲੈ ਕੇ ਲੱਗੇ ਹੁਣ?
ਲੋਹੜੀ ਲੈ ਕੇ।
ਉਹਨਾਂ ਨਹੀਂ ਆਉਣਾ ਲੋੜੀ ਲੈ ਕੇ। ਤੈਨੂੰ ਲੱਗਦਾ ਲੋੜੀ ਲੈ ਕੇ ਆਉਣਗੇ ਤੇਰੇ ਘਰ? ਮੇਰੇ ਇੰਨੇ ਸਾਲ ਮੇਰੇ ਵਿਆਹ ਨੂੰ ਹੋ ਗਏ, ਉਦੋਂ ਨਹੀਂ ਵੜੇ ਉਹ ਇੰਨਾ ਚਿਰ। ਨਾ ਮੇਰੀ ਕੁੜੀ ਦਾ ਜਨਮ ਦਿਨ ਤੇ ਆਏ ਕਦੀ, ਨਾ ਲੈਣਾ ਦੇਣਾ। ਆ ਇੰਨਾ ਸਮਾਨ ਤੂੰ ਲੈ ਤਾ ਈ, ਧੀ ਤੇਰੀ ਕੋਲ ਵਰਦੀ ਨਹੀਂ ਹੈਗੀ, ਫੀਸ ਉਹਦੀ ਦੇਣ ਵਾਲੀ ਆ ਤੈਨੂੰ ਹੁਣ ਉਹਦਾ ਨਹੀਂ ਫਿਕਰ, ਉਹਨਾਂ ਦਾ ਫਿਕਰ ਆ ਜਿੰਨਾ ਕਦੀ ਮੈਨੂੰ ਪੁੱਛਿਆ ਨਹੀਂ। ਉਹਨਾਂ ਘਰੇ ਚੇਤਾ ਨਾ ਜਦੋਂ ਆਪਾਂ ਦੋਵੇਂ ਗਏ ਹਾਂ, ਫੋਕੀ ਚਾਹ ਰੱਖਦੀ ਸੀ ਮੇਰੇ ਗਾੜੀ ਲਿਆ ਕੇ, ਤੇ ਜਦੋਂ ਦੂਜਾ ਜਵਾਈ ਆਇਆ ਕੀ ਕੁਝ ਰੱਖਿਆ ਉਹਦੇ ਗਾੜੀ ਖਾਣ ਨੂੰ ਲਿਆ ਕੇ, ਚੇਤਾ ਨਾ ਕਿ ਕਰਾਤਾ ਨਾ ਤੈਨੂੰ ਚੇਤਾ ਕਰ ਚੇਤਾ।
ਮੈਂ ਮੰਨਦੀ ਆ ਜੀ, ਤੁਸੀਂ ਜਦੋਂ ਜਦੋਂ ਉੱਥੇ ਗਏ ਤੁਹਾਡੀ ਬੇਇੱਜ਼ਤੀ ਕੀਤੀ ਉਹਨਾਂ ਨੇ, ਪਰ ਦੱਸੋ ਨਾ ਹੁਣ ਘਰ ਆਇਆ ਨੂੰ ਕੀ ਆ
ਜਦੋਂ ਜਦੋਂ ਨਹੀਂ ਜਿੰਨੀ ਵਾਰ ਵੀ ਗਿਆ ਉਨੀ ਵਾਰ ਹੀ ਬੇਇੱਜ਼ਤੀ ਕੀਤੀ। ਆਪਣੇ ਜਵਾਈ ਨੂੰ, ਦੂਜੇ ਨੂੰ ਉਹਨਾਂ ਕਿਹਾ ਦੋਵਾਂ ਨੂੰ ਤੂੰ ਇੱਥੇ ਰਹੋ, ਤੂੰ ਕਿਹਾ ਨਾ ਮੈਂ ਰਹਿਣਾ, ਤੈਨੂੰ ਕਿਹਾ ਮੈਂ ਰਹਿ ਪਾ, ਕੀ ਕਿਹਾ ਸੀ? ਸੜਿਆ ਜਾਂ ਮੋਟਰਸਾਈਕਲ ਲੈ ਜਾਓ, ਨਾ ਤੇਲ ਹੈਗਾ, ਪੈਂਚਰ ਹੋ ਜਾਂਦਾ, ਕੀ ਕੁਝ ਸੁਣਾਇਆ ਸੀ ਮੈਨੂੰ। ਦੱਸ ਮੇਰਾ ਕਿਹੜਾ ਦਿਲ ਪੱਥਰ ਆ ਕਿ ਮੈਂ ਸੁਣੀ ਜਾਵਾਂ ਸਾਰਿਆਂ ਦੀਆਂ ਗੱਲਾਂ। ਇੰਨਾ ਵੀ ਨਹੀਂ ਕਿਸੇ ਨੂੰ ਜਲੀਲ ਕਰੀਦਾ ਕਿ ਅਗਲਾ ਬੰਦੇ ਦਾ ਬੰਦਾ ਮਨੋਂ ਲੱਥ ਜੇ।
ਮੇਰੀ ਗੱਲ ਸੁਣੋ ਜੀ, ਮੈਨੂੰ ਪਤਾ ਵਾ ਵੀ ਤੁਹਾਨੂੰ ਉਹਨਾਂ ਤੇ ਬੜਾ ਗੁੱਸਾ ਵਾ, ਜਦੋਂ ਵੀ ਤੁਸੀਂ ਜਾਂਦੇ ਜੇ ਨਾ ਤੁਹਾਡੀ ਉਹ ਇੱਜ਼ਤ ਨਹੀਂ ਕਰਦੇ। ਵੇਖੋ ਮੈਨੂੰ ਪਤਾ ਵਾ ਇੰਨੇ ਸਾਲ ਮੇਰੀ ਭਰਜਾਈ ਮੇਰਾ ਭਰਾ ਇਸ ਘਰ 'ਚ ਨਹੀਂ ਆਏ। ਅੱਗੇ ਸਿਮਰਤ ਲੋਹੜੀ ਦੇਣ ਆ ਜਾਂਦੀ ਸੀ, ਪਰ ਹੁਣ ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਉਹਦਾ ਵਿਆਹ ਹੋ ਗਿਆ ਵਾ ਤੇ ਹੁਣ ਕੋਈ ਨਾ ਕੋਈ ਤਾਂ ਲੋਹੜੀ ਦੇਣ ਆਊਗਾ ਹੀ। ਮੰਮੀ ਤੁਹਾਨੂੰ ਪਤਾ ਝੱਟ ਥੱਕ ਜਾਂਦੇ ਨੇ, ਉਹ ਸਫ਼ਰ ਘੱਟ ਹੀ ਕਰਦੇ ਨੇ। ਮੰਮੀ ਨੇ ਆਉਣਾ ਨਹੀਂ, ਕਿਤੇ ਹੀ ਆ ਮੰਮੀ ਫੇਰਾ ਪਾਉਣ। ਤੇ ਮੰਮੀ ਇੰਨੀ ਗੱਲ ਕਹਿੰਦੇ ਸੀ ਕਿ ਤੇਰੀ ਭਰਜਾਈ ਲੋਹੜੀ ਲੈ ਕੇ ਆਊਗੀ ਤੇ ਆਊਗੀ। ਤੁਹਾਨੂੰ ਪਤਾ ਹੁਣ ਭਾਬੀ ਨੂੰ ਤੇ ਵੀਰੇ ਨੂੰ ਆਉਣਾ ਹੀ ਪੈਣਾ ਮੇਰੇ ਘਰ, ਕਿਹਦੇ ਹੱਥ ਘੱਲਣਗੇ ਹੋਰ ਆਪ ਹੀ ਆਉਣਗੇ।
ਉਹ ਬਾਕੀ ਗੱਲਾਂ ਛੱਡ ਆਹ ਦੱਸ ਸਮਾਨ ਕਿੱਥੋਂ ਲਿਆਈ?
ਬੋਲ।
ਇਹ ਨਾ ਮੇਰੇ ਕੋਲ ਥੋੜੇ ਜਿਹੇ ਪੈਸੇ ਪਏ ਸੀ ਤੇ ਉਹ ਮੈਂ ਉਹ ਦੇ ਦਿੱਤੇ।
ਤੇਰੇ ਕੋਲ ਕਿੱਥੋਂ ਪੈਸੇ ਆਏ?
ਬਾਕੀ
ਕਿਹੜੀ ਸਰਕਾਰੀ ਨੌਕਰੀ ਲੱਗੀ ਤੇਰੇ ਕੋਲ ਪੈਸੇ ਆ ਗਏ?
ਪਾਪਾ ਨੇ ਆਪਣੇ ਕੋਲੋਂ ਪਾਏ ਆਪਣੀ ਪੈਨਸ਼ਨ ਚੋਂ ਪੈਸੇ 1500 ਰੁਪਇਆ ਉਹਨਾਂ ਨੂੰ ਪੈਨਸ਼ਨ ਮਿਲੀ ਸੀ ਤੇ ਉਹਨਾਂ ਨੇ ਉਹਦੇ ਚੋਂ ਪੈਸੇ ਪਾਏ।
ਉਹਨਾਂ ਦੇ ਪੈਸੇ ਤੂੰ ਖਰਚਾਈ ਜਾ ਉਹਨਾਂ ਵਿਚਾਰਿਆਂ ਨੇ ਦਵਾਈ ਵੀ ਲਿਆਉਣੀ ਹੁੰਦੀ ਆ। ਉਹਨਾਂ ਦੰਦ ਨੂੰ ਕੈਪ ਲਵਾਉਣਾ ਸੀ ਮੈਨੂੰ ਦੱਸਣ ਦੇ ਸੀ ਉਹ। ਵੱਡੇ ਮਾਂ ਪਿਓ ਨੂੰ ਆਪਾਂ ਦੇਣਾ ਕਿ ਲੈਣਾ ਉਹਨਾਂ ਕੋਲ? ਬੇਵਕੂਫੇ ਤੈਨੂੰ ਸ਼ਰਮ ਨਹੀਂ ਆਈ ਉਹਨਾਂ ਕੋਲ ਪੈਸੇ ਲੈਣੇ ਆ? ਯਾਰ ਮੈਂ ਆਪਣੇ ਬੁੱਢੇ ਮਾਂ ਪਿਓ ਨੂੰ ਦੇਣਾ ਕਿ ਉਹਨਾਂ ਕੋਲ ਲੈਣਾ? ਸ਼ਮੀ ਤੂੰ ਮੇਰੇ ਕੋਲ ਜੋ ਵੀ ਮੰਗੇ ਮੈਂ ਜਿੱਥੋਂ ਮਰਜ਼ੀ ਤੈਨੂੰ ਲਿਆ ਕੇ ਦੇਵਾਂ। ਕਰਜ਼ਾ ਚੁੱਕਾਂ ਜੋ ਮਰਜ਼ੀ ਤੈਨੂੰ ਲਿਆ ਕੇ ਦੇਵਾਂ। ਪਰ ਤੂੰ ਉਹਨਾਂ ਲਈ ਯਾਰ ਇਹ ਸਭ ਕਰਦੀ ਫਿਰਦੀ ਜਿੰਨਾ ਕਦੀ ਮੇਰੀ ਇੱਜ਼ਤ ਨਹੀਂ ਕੀਤੀ ਮੈਨੂੰ ਕਦੀ ਪਾਣੀ ਦਾ ਗਲਾਸ ਨਹੀਂ ਪੁੱਛਿਆ। ਮੈਂ ਉੱਥੇ ਗਿਆ ਹਾਂ ਚੇਤਾ ਨਾ ਤੈਨੂੰ ਜਦੋਂ ਆਪਾਂ ਦੋਵੇਂ ਗਏ ਹਾਂ ਸਿਮਰਤ ਆਈ ਫੇਰਾ ਪਾਉਣ। ਮੇਰੇ ਗੜੀ ਫੋਕੀ ਜੀ ਚਾਹ ਰੱਖਤੀ ਸੀ ਲਿਆ ਕੇ ਨਾ ਕੁਝ ਖਾਣ ਨੂੰ ਦਿੱਤਾ। ਜਦੋਂ ਉਹਨਾਂ ਦਾ ਜਵਾਈ ਆਇਆ ਉਦੋਂ ਕਿੰਨਾ ਕੁਝ ਰੱਖਿਆ ਉਹਦੇ ਗੜੀ ਲਿਆ ਕੇ। ਕਿ ਜਿੱਦਾਂ ਇਹਨਾਂ ਦਾ ਇਹੋ ਜਵਾਈ ਆ ਦੂਜਾ ਤਾਂ ਹੈ ਹੀ ਨਹੀਂ। ਚੇਤਾ ਨਾ ਤੈਨੂੰ ਸਭ ਜਦੋਂ ਉਹਨਾਂ ਨੂੰ ਕਿਹਾ ਸੀ ਉਹਨਾਂ ਨੇ ਆਪ ਕਿਹਾ ਉਹਨਾਂ ਨੂੰ ਕਿ ਤੁਸੀਂ ਰਹਿ ਪਓ ਅੱਜ ਰਾਤ। ਜਦੋਂ ਤੈਨੂੰ ਮੈਂ ਕਿਹਾ ਕਿ ਸ਼ੰਮੀ ਤੂੰ ਵੀ ਰਹਿ ਪਾ ਰਾਤ। ਤੇਰੀ ਮੰਮੀ ਕੀ ਕਹਿੰਦੀ ਸੀ ਗਾੜੀ ਨੂੰ ਚੇਤਾ ਨਾ? ਮੇਰੀ ਸੱਸ ਕੀ ਕਹਿੰਦੀ ਸੀ ਗਾੜੀ ਨੂੰ? ਚੱਲ ਜੋ ਘਰੇ ਰਾਤ ਹੁੰਦੀ ਆ ਟੁੱਟਾ ਆ ਮੋਟਰਸਾਈਕਲ ਆ ਪੈਂਚਰ ਹੋ ਜੂ ਤੇਲ ਮੁੱਕ ਜੂ ਇਹੋ ਜਿਹੇ ਤਾਨੇ ਮਿਹਣੇ ਮਾਰਦੇ ਹੀ ਉਹ। ਉਹਨਾਂ ਲਈ ਯਾਰ ਤੂੰ ਇਹ ਸਭ ਕਰਨ ਦੀ।
ਮੈਨੂੰ ਪਤਾ ਹੈ ਜੀ ਤੁਸੀਂ ਜਿੰਨੀ ਵਾਰ ਵੀ ਉੱਥੇ ਗਏ ਹੋ ਨਾ ਤੁਹਾਡੀ ਉਹਨਾਂ ਨੇ ਬੇਇੱਜ਼ਤੀ ਕੀਤੀ ਆ। ਮੈਨੂੰ ਪਤਾ ਹੈ ਇਸ ਗੱਲ ਦਾ।
ਜਿੰਨੀ ਵਾਰ ਨਹੀਂ ਹਰ ਵਾਰ ਐਦਾਂ ਕਹਿ ਹਰ ਵਾਰ ਹਰ ਵਾਰ ਮੇਰੀ ਬੇਇੱਜ਼ਤੀ ਕੀਤੀ ਉਹਨਾਂ।
ਮੇਰੀ ਗੱਲ ਸੁਣੋ ਹੁਣ ਭਾਬੀ ਇੱਥੇ ਆਊਗੀ ਨਾ ਤੇ ਮੈਂ ਇਹਨੂੰ ਸਮਝਾਵਾਂਗੀ ਕਿ ਮੇਰੇ ਘਰ ਵਾਲੇ ਦੀ ਵੀ ਇੱਜ਼ਤ ਕਰਿਆ ਕਰੋ।
ਭਾਬੀ ਆਊਗੀ ਤੇ ਸਮਝਾਊਗੀ ਆਉਣਾ ਹੀ ਨਹੀਂ ਉਹਨੇ।
ਵੇਖੋ ਅੱਗੇ ਤੇ ਸਿਮਰਤ ਆਈ ਹੁੰਦੀ ਸੀ ਹਰ ਵਾਰ ਲੋਹੜੀ ਲੈ ਕੇ ਤੁਹਾਨੂੰ ਪਤਾ ਹੁਣ ਸਿਮਰਤ ਦਾ ਵਿਆਹ ਹੋ ਗਿਆ ਤੇ ਹੁਣ ਮੰਮੀ ਤੇ ਆਉਣ ਨਹੀਂ ਲੱਗੇ ਲੋਹੜੀ ਲੈ ਕੇ ਤੇ ਭਾਬੀ ਵੀਰ ਹੀ ਆਉਣਗੇ ਵੇਖਿਓ। ਹੋਰ ਕਿੰਨੇ ਆਉਣਾ ਲੋਹੜੀ ਲੈ ਕੇ ਉਹੋ ਹੀ ਆਉਣਗੇ ਉਹਨਾਂ ਨੂੰ ਆਉਣਾ ਹੀ ਪੈਣਾ ਵਾ ਕਿਉਂਕਿ ਸਿਮਰਤ ਵਾਲੇ ਵੀ ਲੋਹੜੀ ਲੈ ਕੇ ਗਏ ਆ ਤੇ ਮੈਂ ਵੀ ਤੇ ਧੀ ਆ ਨਾ ਮੇਰੇ ਵਾਲੇ ਵੀ ਤੇ ਆਉਣਗੇ ਹੀ।
ਸਿਮਰਤ ਵੱਲ ਤਾਂ ਗਏ ਆ ਲੈਂਡ ਲੋਡ ਜਵਾਈ ਮਿਲਿਆ ਇੱਧਰ ਗਰੀਬ ਇੱਕ ਅੱਧੇ ਕਮਰੇ ਵਾਲਾ ਸਾਡੇ ਘਰ ਕਿੱਥੇ ਪੈਰ ਪਾਉਣਾ ਉਹਨਾਂ ਮਹਿਲਾਂ ਵਾਲਿਆਂ ਨੇ ਵੇਖਿਆ ਕਦੀ ਮਹਿਲਾਂ ਵਾਲੇ ਕਦੀ ਝੁੱਗੀਆਂ 'ਚ ਆਏ?
ਨਾ ਜੀ ਆਪਣੇ ਆਪ ਨੂੰ ਇੰਨਾ ਥੱਲੇ ਡੇਗੋ। ਤੁਸੀਂ ਬੜੇ ਵਧੀਆ ਜੇ।
ਓਏ ਹੈ ਹੀ ਨੇ ਥੱਲੇ ਆ। ਸੱਚਾਈ ਦੱਸਣਾ ਤੈਨੂੰ ਅੱਖਾਂ ਖੋਲਣ ਤੇਰੀਆਂ ਮੈਂ।
ਮੇਰੀਆਂ ਨਜ਼ਰਾਂ 'ਚ ਤਾਂ ਤੁਸੀਂ ਬੜੇ ਉੱਚੇ ਹੋ ਨਾ ਉਹਨਾਂ ਨੂੰ ਤੁਸੀਂ ਕੀ ਕਹਿਣਾ ਵਾ?
ਉਹ ਤੇਰੀਆਂ ਨਜ਼ਰਾਂ 'ਚ ਤਾਂ ਉੱਚਾ ਹੀ ਆ ਉਹਨਾਂ ਦੀਆਂ ਨਜ਼ਰਾਂ 'ਚ ਤੇ ਮੈਂ ਨੀਵਾਂ ਨਾ। ਉਹ ਤੇ ਮੈਨੂੰ ਸਮਝਦੇ ਆ ਕੱਖ ਨਹੀਂ। ਪੈਰ ਦੀ ਜੁੱਤੀ ਜਵਾਈ ਦੇ ਸਿਰ ਦਾ ਤਾਜ ਹੁੰਦਾ ਵਾ। ਕਦੀ ਵੇਖਿਆ ਉਹਨੂੰ ਵੇਖਿਆ ਨਾ ਤਾਜ ਬਣਾਇਆ? ਤੇ ਮੈਨੂੰ ਕੀ ਬਣਾਇਆ ਉਹਨਾਂ ਨੇ?
ਨਾ ਕਰੋ ਇਦਾਂ ਆਉਂਦੀ ਹੈ ਨਾ ਭਾਬੀ ਤੇ ਮੈਂ ਐਰਕਾ ਉਹਨੂੰ ਸਾਫ਼-ਸਾਫ਼ ਲਫ਼ਜ਼ਾਂ 'ਚ ਸਮਝਾ ਦੂੰਗੀ।
ਯਾਰ ਇੱਕੋ ਗੱਲ ਕਹੀ ਜਾਂਦੀ ਆਉਂਦੀ ਆ ਭਾਬੀ ਆਉਂਦੀ ਆ ਭਾਬੀ ਕਿੱਥੇ ਆਈ ਭਾਬੀ ਆਉਂਦੀ ਆ, ਆਉਣਾ ਨਹੀਂ ਉਹਨੇ ਭਾਬੀ ਤੇਰੀ ਨੇ ਯਾਰ ਉਹਨੇ ਨਹੀਂ ਆਉਣਾ।
ਚੱਲ ਜਾਓ ਮੈਂ ਚਾਹ ਲੈ ਕੇ ਆਈ ਤੁਹਾਡੇ ਵਾਸਤੇ ਜਾਓ ਉੱਠੋ।
ਕਿਤੇ ਉਹ ਨਾ ਹੋਵੇ ਜੀ ਤੁਹਾਡੀ ਗੱਲ ਸੱਚ ਹੀ ਹੋ ਜੇ, ਕਿਤੇ ਮੇਰੀ ਭਰਜਾਈ ਸੱਚੀ ਨਾ ਆਵੇ। ਪਰ ਨਹੀਂ, ਜੋ ਮਰਜ਼ੀ ਹੋ ਜੇ, ਭਾਬੀ ਤੇ ਜ਼ਰੂਰ ਆਊਗੀ। ਮੰਮੀ ਨੇ ਮੈਨੂੰ ਭਲਾ ਝੂਠ ਥੋੜੀ ਬੋਲਣਾ ਸੀ ਕਿ ਤੇਰੀ ਭਾਬੀ ਆਉਣ ਲੱਗੀ ਆ ਤੈਨੂੰ ਲੋਹੜੀ ਦੇਣ। ਇਹ ਤੇ ਐਵੇਂ ਮਾਰਦੇ ਰਹਿੰਦੇ ਆ, ਕਦੀ ਆਏ ਨਹੀਂ ਨਾ ਉਹ ਇੱਥੇ। ਇਹਨਾਂ ਨੂੰ ਤਾਂ ਲੱਗਦਾ ਵਾ ਕਿ ਉਹਨਾਂ ਨੇ ਅੱਜ ਵੀ ਨਹੀਂ ਆਉਣਾ, ਕਮਲੇ ਹੀ ਆਏ ਵੀ। ਚੱਲ ਚਾਹ ਤੇ ਦਵਾਂ ਇਹਨਾਂ ਨੂੰ, ਐਵੇਂ ਕਲਪੀ ਜਾਣ ਡੇ ਆ। ਉਹ ਵੀ ਆਪਣੀ ਜਗ੍ਹਾ ਸੱਚੇ ਨੇ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਕੁ ਖਰਚਾ ਹੁੰਦਾ ਵਾ ਤੇ ਇਹਨੇ ਪਤਾ ਨਹੀਂ ਕੀ ਕੀ ਮੰਗਾ ਲਿਆ ਪਾਪਾ ਕੋਲ। ਆਪਣੀ ਜਗ੍ਹਾ ਬਿਲਕੁਲ ਸੱਚੇ ਨੇ। ਲੈ ਆਊਗੀ ਤੇ ਸਾਨੂੰ ਵੀ ਤਾਂ ਕੁਝ ਨਾ ਕੁਝ ਦੇ ਕੇ ਹੀ ਜਾਊਗੀ ਨਾ, ਹੋਰ ਕੁਝ ਨਹੀਂ ਤੇ ਮਾਹੀ ਨੂੰ ਤਾਂ ਪਿਆਰ ਦੇ ਕੇ ਜਾਊਗੀ। ਪੈਸੇ ਤੇ ਪੂਰੇ ਹੋ ਜਾਣੇ ਉਸੇ ਵੇਲੇ। ਇਹ ਤੇ ਐਵੇਂ ਕਲਪਦੇ ਰਹਿੰਦੇ ਆ।
ਹਾਂ ਮੰਮੀ।
ਹਾਂ।
ਕੀ ਹੋਇਆ?
ਸਿਰ ਦੁਖਣ ਡਿਆ। ਤੂੰ ਕਰ ਆਇਆ ਸਿਰ ਦਰਦੀ? ਬੋਲ ਆਇਆ? ਨਹੀਂ ਹਟਿਆ ਨਾ ਤੂੰ ਆਪਣੀ ਗੱਲ ਤੋਂ। ਜੋ ਕਰਦੀ ਕਰ ਲੈਣ ਦੇ ਕੋਈ ਨਹੀਂ ਉਹ ਕਿਹੜਾ ਸਾਨੂੰ ਰੋਜ਼ ਰੋਜ਼ ਕਹਿੰਦੀ ਹੈ।
ਮੰਮੀ ਕਰਨ ਦਾ ਉੱਥੇ ਫਾਇਦਾ ਵਾ ਜਿੱਥੇ ਰਿਸ਼ਤਿਆਂ ਦੀ ਕਦਰ ਹੋਵੇ, ਠੀਕ ਆ?
ਹਾਂ।
ਤੈਨੂੰ ਪਤਾ ਹੀ ਆ, ਤੁਹਾਨੂੰ ਕਿਹੜਾ ਨਹੀਂ ਕੁਝ ਪਤਾ।
ਚੱਲ ਪੁੱਤ ਕੋਈ ਨਹੀਂ ਕੁੜੀ ਤੇ ਸਾਡੇ ਨਾਲ ਸਹੀ ਹੈ ਨਾ ਕੁੜੀ ਕਿ
ਉਹ ਕੁੜੀ ਤੇ ਸਹੀ ਆ, ਕੁੜੀ ਜੋ ਵੀ ਮੂੰਹ ਮੰਗੇ ਮੈਂ ਜਿੱਥੋਂ ਮਰਜ਼ੀ ਕਰਜ਼ਾ ਚੁੱਕ ਕੇ ਲੈ ਕੇ ਦੇਵਾਂ ਉਹਨੂੰ, ਜਿੱਥੋਂ ਮਰਜ਼ੀ ਲੈ ਕੇ ਦੇਵਾਂ।
ਹਾਂ। ਚੱਲ ਠੀਕ ਹੈ, ਤੂੰ ਐਵੇਂ ਬੋਲਿਆ ਨਾ ਕਰ ਉਹਦੇ ਨਾਲ ਜ਼ਿਆਦਾ, ਕੋਈ ਗੱਲ ਨਹੀਂ। ਕੁੜੀ ਸਾਡੇ ਨਾਲ ਸਹੀ ਹੈ ਨਾ ਤੇ ਸਭ ਕੁਝ ਕਰ ਲੈਂਦੇ ਉਹਨੂੰ ਆਪਣੀ ਮਨ ਮਰਜ਼ੀ, ਉਹ ਕਿਹੜੀ ਰੋਜ਼ ਕਰਦੀ ਹੈ।
ਕੋਈ ਨਹੀਂ, ਕੁਝ ਨਹੀਂ ਕਹਿੰਦਾ ਮੈਂ।
ਆ ਲਓ ਜੀ ਚਾਹ।
ਪੀਣੀ ਮੰਮੀ ਤੁਸੀਂ ਚਾਹ?
ਨਹੀਂ, ਪੀ ਲਾ ਚੱਲ ਤੂੰ ਪਹਿਲਾਂ।
ਮੰਮੀ ਪੀਣੀ ਤੁਸੀਂ? ਲਿਆਦਾ ਤੁਹਾਨੂੰ ਹੈਗੀ ਆ।
ਨਹੀਂ ਰਹਿਣ ਦੇ, ਕੋਈ ਨਹੀਂ, ਇਹਨੂੰ ਪੀ ਲੈਣ ਨਹੀਂ ਨਹੀਂ, ਪੀ ਲਾ ਪੁੱਤ, ਤੂੰ ਪੀ ਲਾ।
ਪੀ ਲੋ ਪੀਣੀ ਜੇ। ਮੇਰੀ ਸੁਣ ਲੈ ਗੱਲ, ਜੇ ਤੇ ਭਰਜਾਈ ਤੇਰੀ ਨਾ ਆਊਗੀ, ਆਥਰੂ ਜਿ ਨਾ ਮਾਈ ਟੈਨਸ਼ਨ ਨਾ ਲਈ ਕੋਈ ਗੱਲ ਦੀ, ਠੀਕ ਆ? ਨਹੀਂ ਆਉਂਦੀ ਨਾ ਆਵੇ, ਸਾਨੂੰ ਕਿਹੜੀ ਟੈਨਸ਼ਨ ਆ? ਆਪਾਂ ਆਪਣੇ ਘਰ ਰੋਟੀ ਖਾਂਦੇ ਆ, ਸਾਨੂੰ ਕਿਹੜਾ ਉਹਨਾਂ ਕੋਲ ਦੇਣ ਆਉਣਾ, ਨਾ ਉਹਨਾਂ ਸਾਡੇ ਘਰ ਆਉਣਾ, ਨਾ ਆਉਣਗੇ ਨਾ ਸਹੀ।
ਠੀਕ ਹੈ ਜੀ।
ਮੰਮੀ ਕਹਿੰਦੇ ਸੀ ਕਿ ਅੰਜੂ ਮਿਠਾਈਆਂ ਦੇ ਡੱਬੇ ਵੀ ਭੇਜਦੀ। ਬੰਦਾ ਪੁੱਛੇ ਮਠਿਆਈ ਦੇ ਡੱਬੇ ਦੇ ਕੇ ਉਹਦੀ ਆਦਤ ਖਰਾਬ ਕਰਨੀ ਹੈ। ਹੂੰ, ਜਿੱਦਾਂ ਦੇ ਮਠਿਆਈ ਦੇ ਡੱਬੇ ਭਾਲਦੀ ਹੈ ਕਦੀ ਖਾਦੇ ਉਹਨੇ? ਡੱਬਾ ਇਹ ਭੇਜ ਦੇਣੀ ਹੈ ਵਾਲਾ। ਚੱਜ ਦੇ ਭਾਂਡਿਆਂ 'ਚ ਖਾਣਾ ਪੀਣਾ ਤਾਂ ਸਿੱਖ ਜੇਗੀ ਦੁਬਾਰਾ ਇੱਕ ਵਾਰੀ। ਹੂੰ।
ਹੈਲੋ। ਬਈ ਕਿੱਥੇ ਰਹਿ ਗਿਆ ਤੂੰ? ਸਵੇਰ ਦਾ ਤੈਨੂੰ ਫੋਨ ਕੀਤਾ ਸੀ ਟਾਈਮ ਨਾਲ ਆ ਜੀ। ਜਾਣਾ ਕਿਤੇ ਸਮਾਨ ਦੇਣ। ਚੱਲ ਫਿਰ ਅੱਧੇ ਮਿੰਟ ਚ ਪਹੁੰਚ ਦੋ ਮਿੰਟ ਨਹੀਂ। ਹਾਂ ਹਾਂ। ਯਾਦ ਕਰੇਗੀ ਕਿ ਕੀ ਗਿਫਟ ਮਿਲਿਆ ਇਸ ਵਾਰ।
ਮੈਡਮ ਜੀ ਮੈਂ ਆ ਗਿਆ ਜੇ।
ਆ ਜਾ ਅੰਦਰ ਹੀ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ। ਸਵੇਰ ਦਾ ਮੈਂ ਫੋਨ ਕੀਤਾ ਸੀ ਸ਼ਾਪ ਤੇ ਕਿ ਮੁੰਡੇ ਨੂੰ ਕਿਸੇ ਨੂੰ ਭੇਜ ਦੋ ਤੇ ਜੇ ਤੂੰ ਫੋਨ ਚੁੱਕਿਆ ਸੀ ਟਾਈਮ ਨਾਲ ਕਿਉਂ ਨਹੀਂ ਆਇਆ?
ਉਹ ਸਮਝਾਉਂਦੇ ਪਏ ਸੀ ਮੈਨੂੰ ਘਰ ਸਮਝਾਉਂਦੇ ਪਏ ਸੀ ਭਾਜੀ।
ਨਵਾਂ ਹੈ ਇੱਥੇ?
ਹਾਂਜੀ।
ਠੀਕ ਹੈ। ਐਡਰੈਸ ਸਮਝ ਲਿਆ ਸੀ ਇਹਨਾਂ ਕੋਲੋਂ ਕਿੱਥੇ ਜਾਣਾ ਹੈ?
ਹਾਂਜੀ ਚੰਗੀ ਤਰ੍ਹਾਂ ਸਮਝ ਗਿਆ
ਘਰ ਦੇ ਅੰਦਰ ਐਂਟਰੀ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ ਹਾਂਜੀ।
ਬਾਹਰੋਂ ਹੀ ਸਮਾਨ ਫੜਾਉਣਾ ਹੈ ਸਾਡਾ ਨਾਮ ਲੈ ਦੇਣਾ ਹੈ ਕਿ ਸਮਾਨ ਭੇਜਿਆ ਹੈ।
ਠੀਕ।
ਇਹ ਫੜ ਲੈ। ਤੇ ਇਹ ਹੱਥ 'ਚ ਦੇ ਦੀ।
ਠੀਕ।
ਠੀਕ ਹੈ?
ਹਾਂਜੀ।
ਕਹਿ ਦੇਣਾ ਕਿ ਤੁਹਾਡੇ ਮੰਮੀ ਉਹਨਾਂ ਨੇ ਭੇਜਿਆ ਹੈ।
ਠੀਕ ਹੈ ਮੈਂ ਕਹਿ ਠੀਕ ਹੈ।
ਜਾਓ।
ਲੈ ਲੱਗਦਾ ਭਾਬੀ ਆ ਗਏ। ਮੇਰੀ ਗੱਲ ਸੁਣੋ ਮੰਮੀ ਆ ਫੜਾਓ ਭਾਂਡੇ ਭੁੰਡੇ ਦਵਾ ਦਾ ਮੈਨੂੰ। ਇੱਧਰ ਫੜਾਓ।
ਆ ਲੈ ਆ ਲੈ।
ਚਾਦਰ ਚੂਦਰ ਸਹੀ ਕਰ ਦੋ।
ਕੀ ਹੋ ਗਿਆ?
ਲਿਆਓ। ਸਹੀ ਕਰੋ ਨਾ ਤੁਸੀਂ ਵੀ ਕੀ ਕੁਝ ਰੱਖ ਲਿਆ ਉੱਤੇ ਫੇਰ ਉਹ ਗੱਲ।
ਕੁਛ ਨਹੀਂ ਹੋ ਜਾਂਦਾ ਆ ਜਾਂਦੇ ਤੂੰ ਕੋਈ ਨਹੀਂ ਆ ਲੈ।
ਕਿੱਥੇ ਹੁਣ ਮੈਂ ਲੈ ਕੇ ਜਾਣਾ? ਕਰੋ ਸਹੀ। ਚੁੱਕੋ ਚੁੱਕੋ ਚੀਜ਼ਾਂ ਸਰਾਣੇ ਦਾ ਵੀ ਚੁੱਕ ਕੇ ਤੇ ਉੱਧਰ ਰੱਖੋ ਫਾਲਤੂ ਚੀਜ਼ਾਂ। ਮੈਂ ਦਰਵਾਜ਼ਾ ਖੋਲਾਂਗੇ ਭਾਬੀ।
ਖੋਲਿਆ ਜਾ।
ਵੇਖ ਵੀ ਨਹੀਂ ਸਕਦੇ ਵੀ ਕੌਣ ਆ ਬਾਹਰ। ਭਾਜੀ ਤੁਸੀਂ?
ਹਾਂਜੀ ਮੈਨੂੰ ਤੁਹਾਡੇ ਵੀਰੇ ਅਤੇ ਭਾਬੀ ਨੇ ਭੇਜਿਆ ਲੋਹੜੀ ਦੇਣ ਵਾਸਤੇ। ਮੈਂ ਉਹਨਾਂ ਦੀ ਦੁਕਾਨ 'ਤੇ ਨਵਾਂ ਮੁੰਡਾ ਜੁਆਇਨ ਹੋਇਆ।
ਭਾਜੀ ਵੀਰ ਭਾਬੀ ਆਪ ਨਹੀਂ ਆਏ?
ਨਹੀਂ ਉਹ ਬਿਜ਼ੀ ਸੀ ਉਹਨਾਂ ਨੇ ਮੈਨੂੰ ਭੇਜ ਦਿੱਤਾ।
ਇਹਨੇ ਵੀ ਕੀ ਬੀਜੀ ਸੀ? ਆਏ ਨਹੀਂ। ਆ ਜਾਓ ਤੁਸੀਂ ਅੰਦਰ।
ਨਹੀਂ ਨਹੀਂ ਬਸ ਮੈਨੂੰ ਕੰਮ ਹੈਗੇ ਉਹਨਾਂ ਨੇ ਕਿਹਾ ਸੀਗਾ ਕਿ ਫੜਾ ਕੇ ਅਤੇ ਆ ਜਾਈਂ ਭੈਣ ਨੂੰ।
ਆ ਜਾਓ ਭਾਜੀ ਚਾਹ ਪਾਣੀ ਪੀ ਕੇ ਜਾਇਓ।
ਨਹੀਂ ਨਹੀਂ ਰਹਿਣ ਦਿਓ। ਨਹੀਂ ਨਹੀਂ ਬਸ ਫਿਰ ਉਹ ਕਹਿੰਦੇ ਸੀ ਫੜਾ ਕੇ ਅਤੇ ਜਲਦੀ ਆ ਜਾ ਵਾਪਸ ਕੰਮ ਬੜੇ।
ਆ ਪੈਸੇ ਭੇਜੇ ਨੇ।
ਹਾਂਜੀ।
ਵਾਹ ਵਾਹ ਸ਼ੰਮੀ ਆ ਗਿਆ ਲੋਹੜੀ ਦਾ ਸਮਾਨ। ਕਿੱਥੇ ਬੈਠੇ ਵੀਰ ਭਰਜਾਈ? ਕੋਠੇ ਭਾਈ ਹੋ ਹੈਂ? ਬੋਲਦੀ ਨਹੀਂ ਆ। ਜਿਹੜਾ ਚਾਹ ਪਾਣੀ ਤਿਆਰ ਕੀਤਾ ਸੀ ਉਹ ਸਮਾਨ ਲਿਆਂਦਾ ਇੰਨਾ। ਹੁਣ ਪਿਆਉਣਾ ਨੀ ਉਹਨਾਂ ਨੂੰ? ਕੋਠੇ ਪਾ ਕੇ ਆਈ ਧੁੱਪੇ? ਹਾਲ ਮੈਂ ਮਿਲ ਕੇ ਆਉਣਾ ਉਹਨਾਂ ਨੂੰ।
ਗਗਨ ਬਹਿ ਜਾਓ ਇੱਥੇ।
ਕੀ ਆਇਆ ਵਾ? ਰੌਣਕ ਦੇਈ ਆ।
ਨਹੀਂ ਆਉਣਾ ਭਾਬੀ ਵੀਰੇ ਨੇ। ਹਾਂ ਸਮਾਨ ਭੇਜਤਾ ਕਿਸੇ ਹੱਥ। ਜਿਹੜਾ ਮੁੰਡਾ ਦੁਕਾਨ ਤੇ ਕੰਮ ਕਰਦਾ ਉਹਨਾਂ ਦੀ ਨਵਾਂ ਰੱਖਿਆ ਉਹਨਾਂ ਨੇ। ਉਹਦੇ ਹੱਥ ਸਮਾਨ ਭੇਜਤਾ ਲੋਹੜੀ ਦਾ।
ਚੱਲ ਚੱਲ ਮਜ਼ਾਕ ਕਰੀ ਜਾਨੀ ਮੇਰੇ ਨਾਲ। ਕਿੱਥੇ ਬੈਠੇ ਵੀਰ ਭਰਜਾਈ?
ਮੈਂ ਕਹਿਣ ਡਈ ਆ ਨਾ ਕੋਈ ਨਹੀਂ ਆਇਆ। ਬਸ ਸਮਾਨ ਭੇਜਿਆ ਉਹਨਾਂ ਨੇ ਲੋਹੜੀ ਦਾ।
ਮੈਂ ਰੌਣਕ ਦੇਈ ਆ। ਸ਼ੰਮੀ ਆ ਸ਼ੰਮੀ ਕਿਉਂ ਰੋਂਦੀ ਆ? ਕੋਈ ਗੱਲ ਨਹੀਂ ਫਿਰ ਕੀ ਹੋਗਾ ਨਹੀਂ ਆਏ ਤੇ ਰੌਣਕ ਦੇਈ ਇਹ ਚ ਰੋਣ ਵਾਲੀ ਕਿਹੜੀ ਗੱਲ? ਮੈਂ ਕਿਹੜਾ ਤੈਨੂੰ ਕੁਝ ਕਿਹਾ ਵਾ? ਨਾ ਰੋ। ਕੋਈ ਨਹੀਂ ਫਿਰ ਕੀ ਹੋਗਾ ਨਹੀਂ ਆਏ। ਮੈਂ ਤੈਨੂੰ ਕਿਹਾ ਸੀ ਨਾ ਸਾਡੇ ਘਰ ਨਹੀਂ ਉਹਨਾਂ ਆਉਣਾ ਕਿਉਂਕਿ ਅਸੀਂ ਮਾੜੇ ਲੋਕ ਆ। ਤਗੜੇ ਜਵਾਈ ਘਰ ਜਾਣਾ ਉਹਨਾਂ ਮਾੜੇ ਜਵਾਈ ਘਰ ਥੋੜੀ ਉਹਨਾਂ ਆਉਣਾ। ਤੂੰ ਕਾਹਤੋਂ ਦਿਲ ਛੋਟਾ ਕਰਦੀ ਫਿਰ ਕੀ ਆ? ਤੇਰੇ ਕੋਲ ਕਿਹੜਾ ਰਿਸ਼ਤਿਆਂ ਦੀ ਘਾਟ ਆ? ਮੇਰੀ ਮਾਂ ਵਾ ਪਿਓ ਆ ਮੈਂ ਵਾਂ ਤੇਰੇ ਕੋਲ ਤੇਰੀ ਧੀ ਆ। ਤੂੰ ਕਾਹਤੋਂ ਰੋਨੀ? ਦਿਲ ਨਹੀਂ ਛੋਟਾ ਕਰੀਦਾ ਹੁੰਦਾ। ਉਹਨਾਂ ਨਹੀਂ ਤੇਰੇ ਨਾਲ ਸਾਰੀ ਉਮਰ ਰਹਿਣਾ ਰਹਿਣਾ ਹੀ ਤੇਰੇ ਨਾਲ ਆ। ਠੀਕ ਆ? ਦਿਲ ਨਹੀਂ ਛੋਟਾ ਕਰੀ ਜਾਂਦਾ ਕਾਹਤੋਂ ਰੋਂਦੀ ਤੂੰ? ਕੋਈ ਗੱਲ ਨਹੀਂ ਫਿਰ ਕਿਉਂ ਨਹੀਂ ਆਏ ਤੇ।
ਕੀ ਹੋਇਆ ਸ਼ੰਮੀ ਪੁੱਤ?
ਐਵੇਂ ਰੋਈ ਜਾਂਦੀ ਮੰਮੀ।
ਤੂੰ ਚੁੱਪ ਕਰ ਵੇ ਤੂੰ ਨਾ ਬੋਲਿਆ ਕਰ ਗਗਨ ਤੂੰ ਬਹੁਤ ਬੋਲਦਾ ਵਾ। ਐਵੇਂ ਦਾ ਮਨ ਦੁਖੀ ਕਰਦਾ ਵਾ। ਨਹੀਂ ਆਏ ਤੇ ਕੋਈ ਗੱਲ ਨਹੀਂ ਪੁੱਤ ਆਪਾਂ ਤੈਨੂੰ ਕੁਛ ਕਿਹਾ ਵਾ। ਕੋਈ ਗੱਲ ਨਹੀਂ ਪੁੱਤ ਤੂੰ ਨਾ ਟੈਨਸ਼ਨ ਲੈ ਕੋਈ ਨਹੀਂ ਹਾਂ ਆਵੇ ਆਪਾਂ ਬੈਠੇ ਆ ਨਾ ਤੇਰੇ ਨਾਲ।
ਐਵੇਂ ਬਿਨਾਂ ਗੱਲੋਂ ਰੋਈ ਜਾਂਦੀ। ਮੈਂ ਕਿਹੜਾ ਇਹਨੂੰ ਕੁਝ ਕਹਿ ਦਿਆਂ?
ਹਾਂ ਕੋਈ ਗੱਲ ਨਹੀਂ ਤੂੰ ਨਾ ਜ਼ਿਆਦਾ ਬੋਲਿਆ ਕਰ। ਤੂੰ ਬੋਲੀ ਜਾਨਾ ਵਾ।
ਮੈਂ ਤਾਂ ਕੁਝ ਕਿਹਾ ਹੀ ਨਹੀਂ ਮੈਂ ਫਿਰ ਕੀ ਹੋਗਾ ਨਹੀਂ ਆਏ ਤੇ
ਹਾਂ, ਕੋਈ ਗੱਲ ਨਹੀਂ ਪੁੱਤ ਬਹਿ ਜਾ ਤੂੰ ਬਹਿ ਜਾ।
ਬਹਿ ਜਾ।
ਕੋਈ ਨਹੀਂ ਜੋ ਲੈ ਆਏ ਠੀਕ ਹੈ ਕੋਈ ਗੱਲ ਨਹੀਂ ਜੋ ਵੀ ਭੇਜਿਆ ਵਾ ਨਹੀਂ ਆਏ ਤੇ ਉਹਨਾਂ ਦੀ ਮਰਜ਼ੀ ਕੋਈ ਗੱਲ ਨਹੀਂ ਸਦਾ ਦਿਨ ਇੱਕੋ ਜਿਹੇ ਥੋੜੀ ਰਹਿੰਦੇ ਆ। ਕੋਈ ਨਹੀਂ ਨਹੀਂ ਆਏ ਤੇ ਨਾ ਸਹੀ।